Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅੰਜਲੀ ਰਾਜਪੂਤ। ਲੁਧਿਆਣਾ ਵਾਸੀ ਜਿਹੜੇ ਨੇ, ਉਹਨਾਂ ਦੇ ਵੱਲੋਂ ਕਰੋੜਾਂ ਰੁਪਏ ਟੈਕਸ ਜਿਹੜਾ ਭਰਿਆ ਜਾਂਦਾ ਹੈ, ਫਿਰ ਵੀ ਉਹਨਾਂ ਨੂੰ ਬੇਸਿਕ ਸਹੂਲਤਾਂ ਜਿਹੜੀਆਂ ਨੇ ਨਹੀਂ ਮਿਲ ਰਹੀਆਂ। ਗੱਲ ਕੀਤੀ ਜਾਏ ਸੜਕਾਂ ਦੀ, ਤਾਂ ਸੜਕਾਂ ਦੇ ਹਾਲਾਤ ਦਿਨੋਂ ਦਿਨ ਬਦਤਰ ਹੁੰਦੇ ਹੋਏ ਦੇਖੇ ਜਾ ਸਕਦੇ ਨੇ। ਇਸ ਦੇ ਨਾਲ ਹੀ ਟ੍ਰੈਫਿਕ ਦੀ ਸਮੱਸਿਆ ਵੀ ਜਿਹੜੀ ਹੈ ਲਗਾਤਾਰ ਹੀ ਬਣੀ ਹੋਈ ਹੈ ਤੇ ਟ੍ਰੈਫਿਕ ਸਮੱਸਿਆ ਦਾ ਨਾਂ ਆਇਆ ਤਾਂ ਪੱਖੋਵਾਲ ਰੋਡ ਦਾ ਨਾਂ ਤਾਂ ਜ਼ਰੂਰ ਹੀ ਆਏਗਾ, ਜਿਹੜੀ ਕਿ ਅੱਜ ਕੱਲ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦੇਖ ਸਕਦੇ ਹਾਂ ਕਿ ਪੱਖੋਵਾਲ ਰੋਡ ਦੇ ਉੱਪਰ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਦਿਨੋਂ ਦਿਨ ਵੱਧਦੀ ਹੋਈ ਦੇਖੀ ਜਾ ਸਕਦੀ ਹੈ। ਤਾਂ ਆਖਿਰ ਇਸ ਦਾ ਕਾਰਨ ਕੀ ਹੈ? ਦੇਖ ਸਕਦੇ ਹਾਂ ਕਿ ਲੁਧਿਆਣਾ ਦੀ ਪੱਖੋਵਾਲ ਰੋਡ ਦੇ ਉੱਪਰ ਕਿੰਨੇ ਹੀ ਮੈਰਿਜ ਪੈਲੇਸ ਨੇ, ਇਸ ਦੇ ਨਾਲ ਹੀ ਕਿੰਨੇ ਹੀ ਰੈਸਟੋਰੈਂਟ ਨੇ, ਜਿਸ ਦੇ ਕਾਰਨ ਪਾਰਕਿੰਗ, ਇਸ ਦੇ ਨਾਲ ਹੀ ਨਜਾਇਜ਼ ਕਬਜ਼ੇ ਤੇ ਹੋਰ ਵੀ ਕਈ ਸਮੱਸਿਆਵਾਂ ਦੇ ਚਲਦੇ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਕਾਫੀ ਜ਼ਿਆਦਾ ਇਸ ਵਕਤ ਬਣੀ ਹੋਈ ਹੈ। ਤਾਂ ਪੱਖੋਵਾਲ ਰੋਡ ਲਗਾਤਾਰ ਹੀ ਚਰਚਾ ਦਾ ਵਿਸ਼ਾ ਬਣੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਜਿਹੜੇ ਗਲਾਡਾ ਦੇ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਹਾਲ ਦੀ ਘੜੀ ਵਿੱਚ 15 ਤੋਂ 20 ਪ੍ਰੋਜੈਕਟਾਂ ਨੂੰ ਹਰੀ ਝੰਡੀ ਜਿਹੜੀ ਹੈ ਦਿਖਾ ਦਿੱਤੀ ਗਈ ਹੈ। ਤਾਂ ਪਹਿਲਾਂ ਹੀ ਗੱਲ ਕਰ ਰਹੇ ਹਾਂ ਕਿ ਕਿੰਨੇ ਹੀ ਰੈਸਟੋਰੈਂਟ, ਇਸ ਦੇ ਨਾਲ ਹੀ ਕਿੰਨੇ ਹੀ ਮੈਰਿਜ ਪੈਲੇਸ ਨੇ ਪੱਖੋਵਾਲ ਰੋਡ ਦੇ ਉੱਪਰ, ਤੇ ਗਲਾਡਾ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਦੇ ਵੱਲੋਂ 15 ਤੋਂ 20 ਹੋਰ ਪ੍ਰੋਜੈਕਟਾਂ ਨੂੰ ਹਰੀ ਝੰਡੀ ਜਿਹੜੀ ਹੈ ਦਿਖਾ ਦਿੱਤੀ ਗਈ। ਤੇ ਇਹਨਾਂ ਪ੍ਰੋਜੈਕਟਾਂ ਦੀ ਜੇਕਰ ਗੱਲ ਕੀਤੀ ਜਾਏ ਤਾਂ ਇਹਨਾਂ ਵਿੱਚੋਂ ਆਲਮੋਸਟ ਕਈ ਪ੍ਰੋਜੈਕਟ ਜਿਹੜੇ ਨੇ ਕਮਰਸ਼ੀਅਲ ਦੇਖੇ ਜਾ ਸਕਦੇ ਨੇ। ਪਹਿਲਾਂ ਹੀ ਕਈ ਕਮਰਸ਼ੀਅਲ ਪ੍ਰੋਜੈਕਟ, ਇਸ ਦੇ ਨਾਲ ਹੀ ਨਜਾਇਜ਼ ਕਬਜ਼ੇ ਤੇ ਖਰਾਬ ਸੜਕਾਂ ਦੇ ਕਾਰਨ ਜਾਮ ਦੀ ਸਥਿਤੀ ਜਿਹੜੀ ਹੈ ਲਗਾਤਾਰ ਹੀ ਲੁਧਿਆਣਾ ਦੀ ਪੱਖੋਵਾਲ ਰੋਡ ਦੇ ਉੱਪਰ ਬਣੀ ਹੁੰਦੀ ਹੈ। ਤੇ ਹੁਣ ਦੇਖ ਸਕਦੇ ਹਾਂ ਕਿ ਕੁਝ ਹੋਰ ਪ੍ਰੋਜੈਕਟਾਂ ਨੂੰ ਹਰੀ ਝੰਡੀ ਗਲਾਡਾ ਦੇ ਅਧਿਕਾਰੀਆਂ ਦੇ ਵੱਲੋਂ ਦਿਖਾ ਦਿੱਤੀ ਗਈ ਹੈ। ਹਾਲਾਤ ਜਿਹੜੇ ਨੇ ਅਜਿਹੇ ਬਣਨ ਜਾ ਰਹੇ ਨੇ ਕਿ ਲੋਕ ਜਿਹੜੇ ਨੇ ਪੱਖੋਵਾਲ ਰੋਡ ਤੋਂ ਨਿਕਲਣ ਤੋਂ ਵੀ ਡਰਦੇ ਹੋਏ ਨਜ਼ਰ ਆਣਗੇ। ਆਪਣੀਆਂ ਜੇਬਾਂ ਭਰਨ ਦੇ ਲਈ ਮਨਜ਼ੂਰੀ ਜਿਹੜੀ ਹੈ ਗਲਾਡਾ ਦੇ ਅਧਿਕਾਰੀਆਂ ਦੇ ਵੱਲੋਂ ਇਹਨਾਂ ਪ੍ਰੋਜੈਕਟਾਂ ਨੂੰ ਦੇ ਦਿੱਤੀ ਜਾਂਦੀ ਹੈ। ਅਸੀਂ ਨਹੀਂ ਕਹਿ ਰਹੇ, ਬਲਕਿ ਲੁਧਿਆਣਾ ਵਾਸੀਆਂ ਦੇ ਵਿੱਚ ਇਸ ਗੱਲ ਦੀ ਚਰਚਾ ਹੋ ਰਹੀ ਹੈ, ਕਿਉਂਕਿ ਲੁਧਿਆਣਾ ਵਾਸੀ ਜਿਹੜੇ ਨੇ ਕਿੰਨੇ ਹੀ ਕਰੋੜਾਂ ਰੁਪਏ ਦਾ ਟੈਕਸ ਉਹਨਾਂ ਦੇ ਵੱਲੋਂ ਭਰਿਆ ਜਾਂਦਾ, ਪਰ ਫਿਰ ਵੀ ਦਿਨ ਦੀ ਸ਼ੁਰੂਆਤ ਤੋਂ ਹੀ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਕਰਨਾ ਪੈ ਜਾਂਦਾ ਹੈ। ਚਰਚਾਵਾਂ ਜਿਹੜੀਆਂ ਨੇ ਦੇਖਣ ਨੂੰ ਮਿਲ ਰਹੀਆਂ ਨੇ ਕਿ ਪ੍ਰੋਜੈਕਟਾਂ ਨੂੰ ਗਲਾਡਾ ਅਧਿਕਾਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਮਾਲਕਾਂ ਦੇ ਨਾਲ ਮਿਲੀ ਭਗਤ ਕਰ ਆਪਣੇ ਲੈਵਲ ਤੇ ਪਾਸ ਕਰ ਦਿੱਤਾ ਜਾਂਦਾ ਹੈ। ਤਾਂ ਵੱਡਾ ਸਵਾਲ ਹੈ ਕਿ ਆਮ ਆਦਮੀ ਪਾਰਟੀ ਇਸ ਦੇ ਉੱਪਰ ਕੋਈ ਐਕਸ਼ਨ ਲਵੇਗੀ ਜਾਂ ਫਿਰ ਨਹੀਂ? ਟ੍ਰੈਫਿਕ ਦੀ ਸਮੱਸਿਆ, ਇਸ ਦੇ ਨਾਲ ਹੀ ਦੇਖ ਸਕਦੇ ਹਾਂ ਕਿ ਗਲਾਡਾ ਦੇ ਵੱਲੋਂ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਲਗਾਤਾਰ ਹੀ ਬਣੀ ਹੋਈ ਹੈ, ਪਰ ਗਲਾਡਾ ਦੇ ਵੱਲੋਂ ਪ੍ਰੋਜੈਕਟ ਜਿਹੜੇ ਨੇ ਪਾਸ ਕਰ ਦਿੱਤੇ ਜਾਂਦੇ ਨੇ ਤੇ ਦੇਖਿਆ ਜਾਂਦਾ ਹੈ ਕਿ ਗਲਾਡਾ ਦੇ ਜਿਹੜੇ ਅਧਿਕਾਰੀ ਨੇ ਟ੍ਰੈਫਿਕ ਪੁਲਿਸ ਦੇ ਉੱਪਰ ਹੀ ਇਸ ਦਾ ਦੋਸ਼ ਪਾਉਂਦੇ ਹੋਏ ਨਜ਼ਰ ਆਉਂਦੇ ਨੇ ਕਿ ਟ੍ਰੈਫਿਕ ਦਾ ਇੰਤਜ਼ਾਮ ਤਾਂ ਹੁਣ ਟ੍ਰੈਫਿਕ ਪੁਲਿਸ ਦੇ ਵੱਲੋਂ ਹੀ ਕੀਤਾ ਜਾਵੇਗਾ। ਤਾਂ ਕੁਝ ਦੇਖ ਸਕਦੇ ਹਾਂ ਕਿ ਕੁਝ ਕਿਲੋਮੀਟਰ ਦੀ ਦੂਰੀ ਤੇ 10 ਤੋਂ ਵੱਧ ਪੈਲੇਸ, ਇਸ ਦੇ ਨਾਲ ਹੀ ਰੈਸਟੋਰੈਂਟ ਜਿਹੜੇ ਨੇ ਖੁਲਵਾ ਦਿੱਤੇ ਗਏ ਨੇ। ਪਹਿਲਾਂ ਤੋਂ ਬਣੇ ਪ੍ਰੋਜੈਕਟਸ ਦੀ ਵੀ ਦੇਖਿਆ ਜਾ ਸਕਦਾ ਗਰੋਥ ਹੋਈ ਹੈ। ਕਿਸੇ ਦੇ 4 ਤਾਂ ਕਿਸੇ ਦੇ 11 ਪਲਾਟਸ ਜਿਹੜੇ ਨੇ ਹੋ ਗਏ ਨੇ ਤੇ ਜਿਸ ਦੇ ਚਲਦਿਆਂ ਲੋਕਾਂ ਨੂੰ ਲਗਾਤਾਰ ਹੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਇਹਨਾਂ ਤਮਾਮ ਚੀਜ਼ਾਂ ਦੇ ਵਿੱਚ ਜਦ Jan Hetaishi uturn time ਦੀ ਟੀਮ ਦੇ ਵੱਲੋਂ ਜਿਹੜੇ ਗਲਾਡਾ ਸੀਏ ਨੇ ਸੰਦੀਪ ਕੁਮਾਰ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਫੋਨ ਵੀ ਨਹੀਂ ਚੱਕਿਆ ਗਿਆ। ਪ੍ਰੋਜੈਕਟ ਪਾਸ ਕਰਨ ਦੇ ਕੁਝ ਨਿਯਮ ਜਿਹੜੇ ਨੇ ਹੁੰਦੇ ਨੇ ਕਿ ਉੱਥੇ ਆਮ ਲੋਕਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ, ਜਿਹੜੇ ਇਲਾਕੇ ਦੇ ਵਿੱਚ ਰਹਿਣ ਵਾਲੇ ਲੋਕ ਨੇ ਜਾਂ ਫਿਰ ਉੱਥੋਂ ਨਿਕਲਣ ਵਾਲੀ ਜਿਹੜੀ ਜਨਤਾ ਹੈ, ਤਮਾਮ ਚੀਜ਼ਾਂ ਜਿਹੜੇ ਨੇ, ਤਮਾਮ ਨਿਯਮਾਂ ਨੂੰ ਤਾਕ ਦੇ ਉੱਪਰ ਰੱਖਦੇ ਹੋਏ ਗਲਾਡਾ ਜਿਹੜੀ ਹੈ ਉਸ ਦੇ ਵੱਲੋਂ ਇਹਨਾਂ ਪ੍ਰੋਜੈਕਟਾਂ ਨੂੰ ਪਾਸ ਜਿਹੜਾ ਹੈ ਲਗਾਤਾਰ ਹੀ ਕੀਤਾ ਜਾ ਰਿਹਾ। ਤਾਂ ਦੇਖ ਸਕਦੇ ਹਾਂ ਕਿ ਇੱਕ ਵਾਰ ਫਿਰ ਤੋਂ 15 ਤੋਂ 20 ਹੋਰ ਜਿਹੜੇ ਪ੍ਰੋਜੈਕਟ ਨੇ ਉਹਨਾਂ ਨੂੰ ਹਰੀ ਝੰਡੀ ਜਿਹੜੀ ਦਿਖਾ ਦਿੱਤੀ ਗਈ। ਗਲਾਡਾ ਫਿਲਹਾਲ ਦੇਖ ਸਕਦੇ ਹਾਂ ਕਿ ਨਿਯਮਾਂ ਨੂੰ ਤਾਂ ਦੇਖ ਨਹੀਂ ਰਹੀ, ਪਰ ਦੇਖ ਸਕਦੇ ਹਾਂ ਕਿ ਜ਼ਮੀਨ ਦੇ ਕੇ ਪ੍ਰੋਜੈਕਟ ਪਾਸ ਕਰਕੇ ਪੈਸੇ ਤਾਂ ਗਲਾਡਾ ਜਿਹੜੀ ਹੈ ਲੈਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਲੁਧਿਆਣਾ ਵਾਸੀਆਂ ਨੂੰ ਲਗਾਤਾਰ ਹੀ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਰੁਕਣ ਦਾ ਨਾਂ ਨਹੀਂ ਲੈ ਰਹੀ ਤੇ ਉੱਥੇ ਹੀ ਗਲਾਡਾ ਦੇ ਅਧਿਕਾਰੀ ਜਿਹੜੇ ਨੇ ਉਹਨਾਂ ਦੇ ਵੱਲੋਂ ਅੱਖਾਂ ਬੰਦ ਕਰਕੇ ਇਹਨਾਂ ਪ੍ਰੋਜੈਕਟਾਂ ਨੂੰ ਹਰੀ ਝੰਡੀ ਦਿਖਾਈ ਜਾ ਰਹੀ ਹੈ। ਪਹਿਲਾਂ ਹੀ ਦੇਖ ਸਕਦੇ ਹਾਂ ਪੱਖੋਵਾਲ ਰੋਡ ਦੇ ਉੱਪਰ ਕਿੰਨੇ ਹੀ ਮੈਰਿਜ ਪੈਲੇਸਿਸ ਦੇ ਨਾਲ ਹੀ ਰੈਸਟੋਰੈਂਟ ਨੇ ਤੇ ਹੁਣ ਹੋਰ 15 ਤੋਂ 20 ਪ੍ਰੋਜੈਕਟਾਂ ਨੂੰ ਹਰੀ ਝੰਡੀ ਜਿਹੜੀ ਹੈ ਦਿਖਾ ਦਿੱਤੀ ਗਈ ਹੈ। ਤਾਂ ਕਿਹੜੇ-ਕਿਹੜੇ ਪ੍ਰੋਜੈਕਟ ਨੇ ਉਹ ਵੀ ਤੁਹਾਨੂੰ ਜ਼ਰੂਰ ਹੀ ਦੱਸਾਂਗੇ। ਕਈ ਹੋਰ ਪ੍ਰੋਜੈਕਟ ਜਿਹੜੇ ਨੇ ਇਸ ਵਿਚਕਾਰ ਸ਼ਾਮਿਲ ਹੋਣ ਜਾ ਰਹੇ ਨੇ। ਐਲਡੀਕੋ ਦਾ ਇੱਕ ਪ੍ਰੋਜੈਕਟ, ਇਸ ਦੇ ਨਾਲ ਹੀ AGI ਦੇ ਤਿੰਨ ਨਵੇਂ ਪ੍ਰੋਜੈਕਟ ਆ ਰਹੇ ਨੇ। ਓਮੈਕਸ ਰੈਜ਼ੀਡੈਂਸੀ ਦੇ ਸਾਹਮਣੇ ਦੋ ਸ਼ਾਪਿੰਗ ਕੰਪਲੈਕਸ, ਸਿੰਗਲਾ ਐਨਕਲੇਵ, ਇਸ ਦੇ ਨਾਲ ਸਿੰਗਲਾ ਐਨਕਲੇਵ ਤੇ ਅੱਗੇ ਤਿੰਨ ਤੋਂ ਚਾਰ ਪ੍ਰੋਜੈਕਟਸ ਚੱਲ ਰਹੇ ਨੇ। ਆਨੰਦ ਐਨਕਲੇਵ ਦੇ ਬਾਹਰ ਇੱਕ ਪ੍ਰੋਜੈਕਟ ਸੈਂਟਰਾ ਗ੍ਰੀਨ ਬਣਿਆ, ਇਸ ਦੇ ਨਾਲ ਹੀ ਫਿਰ ਉਸ ਦੇ ਨਾਲ ਹੀ ਇੱਕ ਪ੍ਰੋਜੈਕਟ ਦਾ ਨਿਰਮਾਣ ਜਿਹੜਾ ਕੀਤਾ ਜਾ ਰਿਹਾ ਤੇ ਹੋਰ ਵੀ ਕਈ ਫਾਈਲਾਂ ਜਿਹੜੀਆਂ ਨੇ ਫਿਲਹਾਲ ਦੀ ਘੜੀ ਵਿੱਚ ਗਲਾਡਾ ਦੇ ਦਫ਼ਤਰ ਦੇ ਵਿੱਚ ਪਈਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਹੁਣ ਇਹਨਾਂ ਫਾਈਲਾਂ ਦਾ ਕੀ ਹੋਵੇਗਾ ਤੇ ਪੱਖੋਵਾਲ ਰੋਡ ਦਾ ਕੀ ਹੋਏਗਾ, ਇਹ ਤਾਂ ਇਸ ਵਕਤ ਸਵਾਲ ਬਣਿਆ ਹੋਇਆ ਤੇ ਤੁਹਾਡਾ ਇਸ ਤੇ ਕੀ ਕੁਝ ਕਹਿਣਾ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਹੀ ਕਮੈਂਟ ਕਰੋ।